ਮੇਰਾ ਨਾਮ ਗਗਨਦੀਪ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਮਤਲਬ ਪੰਘੂੜਾ ਉੱਤੇ ਆਣ ਪਿਆ ਇਹਨਾਂ ਦੇ।
ਤੇ ਕਿਵੇਂ ਕਿਵੇਂ ਹੋਈ ਸਾਰੀ ਘਟਨਾ?
ਅਸੀਂ ਗਏ ਸੀ ਉੱਥੇ ਅੰਦਰ, ਹਜੇ ਐਂਟਰ ਹੀ ਹੋਏ ਆ ਤੇ ਹਨੇਰੀ ਚੱਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ, ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਘੂੜਾ ਆਉਣਾ ਪਿਆ ਵਾ। ਇਹਨਾਂ ਦਾ ਨਾਮ ਰਵਿੰਦਰ ਕੁਮਾਰ ਆ ਤੇ ਕਲੀਜਪੁਰ ਦੇ ਰਹਿਣ ਵਾਲੇ ਆ।
ਤੇ ਇਹਨਾਂ ਨੂੰ ਇੱਥੇ ਕਿਹਨੇ ਲਿਆਂਦਾ ਵਾ?
ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਨ੍ਹਾਂ ਦਾ ਸ਼ਾਇਦ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ, ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਪਾਇਆ, ਉਹ ਲੈ ਕੇ ਆਏ ਨੇ, ਪਰ ਆਉਂਦਿਆਂ ਇਹਨਾਂ ਨੇ ਡੈਥ ਕਰਾਰ ਦੇ ਦਿੱਤਾ।
ਡੈਥ ਹੋ ਗਈ ਜਾਂਦੀ।
ਹਾਂਜੀ।
ਤੇ ਜਿਹੜੇ ਮੇਲਾ ਦੇ ਪ੍ਰਬੰਧਕ ਨੇ, ਉਹ ਨਾਲ ਹੀ ਇੱਥੇ ਖਲੋਤੇ ਆ?
ਕੋਈ ਕੁਛ ਨਹੀਂ ਆਇਆ, ਕੋਈ ਕੋਈ ਨਹੀਂ ਨਾਲ ਆਇਆ।
ਕਿੱਥੇ ਗਏ ਨੇ?
ਪਤਾ ਨਹੀਂ ਭਾਜੀ, ਉੱਥੇ ਵੀ ਕੋਈ ਨਹੀਂ ਸੀ, ਸਿਕਿਉਰਿਟੀ ਸੀ ਉਹ। ਮਤਲਬ ਕਿ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਥੱਲੋਂ ਕੱਢਿਆ, ਕੋਈ ਵੀ ਹੱਥ ਨਹੀਂ ਸੀ ਲਾਉਂਦਾ, ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ, ਕੋਈ ਨਾਲ ਨਹੀਂ ਆਇਆ, ਕੋਈ ਕੁਛ ਨਹੀਂ।
ਅੱਛਾ ਜੀ, ਇਹਦੇ ਪਰਿਵਾਰ ਨੂੰ ਕਹਿ ਦਿੱਤਾ ਗਿਆ?
ਹਾਂਜੀ। ਭਾਈ ਇਨਫੋਰਮ ਕੀਤਾ ਹੋਇਆ, ਉਹ ਆ ਰਹੇ ਨੇ ਇਹਨਾਂ ਬ੍ਰਦਰ। ਭਾਜੀ, ਇਹਨਾਂ ਦੇ ਵਿਆਹ ਹੋਏ ਨੂੰ ਹਜੇ ਤਿੰਨ ਚਾਰ ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈਗੀ ਆ। ਤਿੰਨ ਭਰਾ ਨੇ, ਵਿਚਾਰਾ ਇੱਕ ਭੱਠੀ ਤੇ ਲੱਗਾ ਹੋਇਆ, ਇੱਕ ਮਜ਼ਦੂਰੀ ਕਰਦਾ, ਇਹ ਵੀ ਵਿਚਾਰੇ ਮਜ਼ਦੂਰੀ ਮਜ਼ਦੂਰ ਦੇ ਹਿਸਾਬ ਨਾਲ ਹੀ ਆ ਵੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਇਨਸਾਫ ਮਿਲ ਜੇ ਤੇ ਬਹੁਤ ਵਧੀਆ।
ਪੁਲਿਸ ਨੂੰ ਇਨਫੋਰਮ ਕੀਤਾ ਕੋਈ?
ਕੀਤਾ ਹੋਇਆ ਭਾਜੀ, ਆ ਰਹੇ ਨੇ ਉਹ ਵੀ।
मेरा नाम मोनिश है सर।
क्या यहाँ पे हो रहा था, कौन सा मेला था?
ये दुबई मेला था सर। अचानक मौसम ख़राब हुआ और ये टावर गिर गया जी, और पब्लिक ने हल्ला मचाया, इसको उठाओ इसको उठाओ, तो मैं भी भाग के आया। देखा एक भैया के थोड़ी चोट लगी हुई थी, उनको गाड़ी में डाल के लेके गए तुरंत।
वो इसके नीचे आ गए थे?
जी, थोड़ा से दबे हुए थे, उठाया इसको और तब निकाला।
कौन थे?
वो मैं नहीं जानता भाई साहब।
यहाँ पे काम करने वाला था जहाँ?
ये ये मैं नहीं जानता, अचानक हुआ ना सब कुछ, तो मैंने उनका चेहरा भी नहीं देखा अच्छे से। उनको तुरंत उठा और गाड़ी में डाल के ले गए।
दो लोग?
जी, एक ही देखा मैंने तो जी।
एक ही जख्मी हुआ जहाँ दो?
मैंने एक ही देखा है, वो अचानक हुआ ना एकदम, तो मेरा एक ही पे ध्यान गया, वो टावर उठाने में और गाड़ी में धरने में।
डेथ हो चुकी है उसकी जहाँ?
ये तो नहीं मुझे पता, डेथ तो नहीं, बाकी थोड़ा सीरियस था, बोल नहीं रहे थे वो भैया जी।
क्या लगता है ये कि अ, जो टावर गिरा है, थोड़ी सी हवा आने से गिर गया?
जी जी। नहीं नहीं, वो तो देखो तूफान है, बहुत तेज तूफान था, वो किसी के हाथ में नहीं, एकदम अचानक ही गिर गया सर जी।
कितने लोग थे यहाँ पे जब तूफान आया?
यहाँ पे लोग तो शायद एक भी नहीं था, बाकी बाद में ध्यान नहीं पड़ा ना, देखा तो भैया दबे हुए थे। भाग के आए थे यहाँ पे, टावर उठा तब निकाला।
ਇਹ ਜੀ ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਇਹਨਾਂ ਨੇ ਨਾ ਅ, ਬਣਾਈਆਂ ਸੀਗੀਆਂ, ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ, ਜਿਹੜਾ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜ਼ਖਮੀ ਹੋਇਆ।
ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ। ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਇਹ ਕਿੱਦਾਂ ਡਿੱਗਿਆ, ਕਿੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ, ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ।
ਤੇ ਪ੍ਰਬੰਧਕਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਪ੍ਰਬੰਧਕ
ਬਿਲਕੁਲ ਕੀਤੀ ਜਾਏਗੀ ਜੀ।
ਪ੍ਰਬੰਧਕ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ।
ਕੋਈ ਨਹੀਂ ਜੀ, ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ, ਇੱਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁੱਕਣੀ। ਆਪਾਂ ਜੋ ਵੀ ਆ ਐਜ਼ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ। ਆ ਫਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆ ਜੀ ਵੀ ਫਸਟ ਏਡ ਇੱਥੇ ਸੀਗੀ ਕਿ ਨਹੀਂ।
ਕਿ ਜਦੋਂ ਸਰ ਮੇਲਾ ਕਰਾਉਂਦੇ, ਫਸਟ ਦਾ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ?
ਇੱਥੇ ਜੀ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਇੱਥੇ, ਅ, ਮਤਲਬ ਵੀ ਮੇਲਾ ਪਬਲਿਕਲੀ ਖੁੱਲ੍ਹਦਾ ਹੀ ਸ਼ਾਮ ਨੂੰ ਆ। ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ, ਵੀ ਉਹਨੇ ਇੱਥੇ ਕੋਈ ਅ, ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ, ਇਹ ਵੀ ਗੱਲ ਵੈਰੀਫਾਈ ਕਰਨਾ।